ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਕਹਾਣੀ ਸ਼ੇਅਰ ਕਰਨ ਜਾ ਰਹੇ ਹਾਂ ਜੋ ਸਿਰਫ ਤੁਹਾਡੇ ਦਿਮਾਗ ਨੂੰ ਹੀ ਨਹੀਂ ਖੁਰਾਕ ਦੇਵੇਗੀ, ਤੁਹਾਡੀ ਰੂਹ ਨੂੰ ਵੀ ਛੂਹੇਗੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਪਰਮਾਤਮਾ ਹਰ ਇੱਕ ਜੀਵ ਦੇ ਲਈ ਕੋਈ ਨਾ ਕੋਈ ਯੋਜਨਾ ਬਣਾਉਂਦਾ ਹੈ ਤੇ ਕਿਵੇਂ ਹਰ ਇੱਕ ਚੀਜ਼ ਜੋ ਵੀ ਹੁੰਦੀ ਹੈ, ਇੱਕ ਵੱਡੇ ਸਬਕ ਦਾ ਹਿੱਸਾ ਹੁੰਦੀ ਹੈ। ਇਸ ਕਹਾਣੀ ਦੇ ਵਿੱਚ ਸਾਨੂੰ ਬੜੇ ਹੀ ਲੁਕੇ ਹੋਏ ਸਬਕ ਮਿਲਣਗੇ, ਜਿਸ ਦੇ ਵਿੱਚ ਜੀਵਨ ਦੀਆਂ ਮਹੱਤਵਪੂਰਨ ਸੱਚਾਈਆਂ ਹਨ। ਤਾਂ ਸੰਗਤ ਜੀ, ਇਸ ਦਿਲਚਸਪ ਕਹਾਣੀ ਨੂੰ ਹੁਣ ਸਟਾਰਟ ਕਰਦੇ ਹਾਂ। ਤਾਂ ਸੰਗਤ ਜੀ, ਆਓ ਕਹਾਣੀ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਇੱਕ ਵਾਰ ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ। ਉਹ ਆਦਮੀ ਬਿਲਕੁਲ ਇਕੱਲਾ ਆਪਣੀ ਛੋਟੀ ਜਿਹੀ ਝੁੱਗੀ ਦੇ ਵਿੱਚ ਰਹਿੰਦਾ ਸੀ। ਉਹ ਆਦਮੀ ਬੜਾ ਹੀ ਆਲਸੀ ਤੇ ਕੋਈ ਕੰਮ ਨਹੀਂ ਸੀ ਕਰਦਾ, ਪੂਰੀ ਤਰ੍ਹਾਂ ਨਿਕੰਮਾ ਨਕਾਰਾ ਸੀ। ਪਰ ਉਹ ਹਮੇਸ਼ਾ ਇਸੇ ਭਾਲ ਵਿੱਚ ਰਹਿੰਦਾ ਕਿ ਕਿਤੋਂ ਨਾ ਕਿਤੋਂ ਖਾਣਾ ਮਿਲ ਜਾਵੇ। ਤਾਂ ਇੱਕ ਦਿਨ ਜਦੋਂ ਆਦਮੀ ਖਾਣੇ ਦੀ ਤਲਾਸ਼ ਦੇ ਵਿੱਚ ਭਟਕ ਰਿਹਾ ਸੀ ਤਾਂ ਉਸ ਨੂੰ ਇੱਕ ਅੰਬਾਂ ਦਾ ਬਾਗ ਦਿਖਦਾ ਹੈ। ਉਹ ਕਈ ਦਿਨਾਂ ਤੋਂ ਭੁੱਖਾ ਸੀ, ਇਸ ਲਈ ਉਹ ਖਾਣੇ ਦੀ ਤਲਾਸ਼ ਦੇ ਵਿੱਚ ਬਾਗ ਦੇ ਅੰਦਰ ਚਲਾ ਜਾਂਦਾ ਹੈ। ਉਹ ਜਾ ਕੇ ਵੇਖਦਾ ਹੈ ਕਿ ਬਾਗ ਵਿੱਚ ਹੋਰ ਵੱਖ-ਵੱਖ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਲੱਗੇ ਹੋਏ ਹਨ। ਉਹ ਇੱਕ ਰੁੱਖ ਦੇ ਉੱਤੇ ਚੜ੍ਹ ਜਾਂਦਾ ਤੇ ਜਿਵੇਂ ਹੀ ਉਹ ਫਲ ਤੋੜਨ ਲੱਗਦਾ, ਅਚਾਨਕ ਉਸ ਬਾਗ ਦਾ ਮਾਲਕ ਆ ਜਾਂਦਾ ਤੇ ਉਸ ਆਦਮੀ ਨੂੰ ਰੁੱਖ ਤੇ ਚੜ੍ਹਿਆ ਦੇਖ ਲੈਂਦਾ ਹੈ। ਬੜੇ ਗੁੱਸੇ ਦੇ ਵਿੱਚ ਉਸ ਆਦਮੀ ਨੂੰ ਹੇਠਾਂ ਆਉਣ ਲਈ ਕਹਿੰਦਾ, ਪਰ ਇਹ ਆਦਮੀ ਬਾਗ ਦੇ ਮਾਲਕ ਨੂੰ ਦੇਖ ਕੇ ਡਰ ਜਾਂਦਾ ਤੇ ਹੇਠਾਂ ਆਉਣ ਤੋਂ ਮਨ੍ਹਾ ਕਰ ਦਿੰਦਾ। ਤਦ ਹੀ ਬਾਗ ਦਾ ਮਾਲਕ ਜਾਂ ਇੱਕ ਵੱਡਾ ਸਾਰਾ ਡੰਡਾ ਲੈ ਕੇ ਆਉਂਦਾ ਤੇ ਇਹ ਦੇਖ ਕੇ ਆਦਮੀ ਫਟਾਫਟ ਰੁੱਖ ਤੋਂ ਹੇਠਾਂ ਆ ਜਾਂਦਾ ਤੇ ਮਾਲਕ ਦੇ ਪਹੁੰਚਣ ਤੋਂ ਪਹਿਲਾਂ ਹੀ ਛਾਲ ਮਾਰ ਕੇ ਜੰਗਲ ਦੇ ਵਿੱਚ ਭੱਜ ਜਾਂਦਾ ਤੇ ਜੰਗਲ ਵਿੱਚ ਜਾ ਕੇ ਲੁਕ ਜਾਂਦਾ ਹੈ। ਕੁਝ ਦੇਰ ਬਾਅਦ ਉਹ ਆਲਸੀ ਆਦਮੀ ਉੱਥੋਂ ਨਿਕਲਦਾ ਹੈ ਤੇ ਜੰਗਲ ਦੇ ਰਸਤੇ ਤੋਂ ਜਦੋਂ ਪਿੰਡ ਵੱਲ ਨੂੰ ਜਾ ਰਿਹਾ ਸੀ ਤਾਂ ਉਸ ਨੂੰ ਇੱਕ ਲੂੰਬੜੀ ਦਿਖਾਈ ਦਿੰਦੀ ਹੈ, ਜਿਸ ਦੇ ਸਿਰਫ ਦੋ ਹੀ ਪੈਰ ਸੀ ਤੇ ਉਸ ਦੇ ਪਿਛਲੇ ਪੈਰ ਤੇ ਟੁੱਟੇ ਹੋਏ ਸੀ। ਉਹ ਜੰਗਲ ਵਿੱਚ ਘਸੀੜਦੀ ਹੋਈ ਚੱਲੀ ਜਾ ਰਹੀ ਸੀ। ਇਹ ਦੇਖਣ ਤੋਂ ਬਾਅਦ ਉਹ ਸੋਚਦਾ ਕਿ ਲੂੰਬੜੀ ਹੁਣ ਤੱਕ ਇਸ ਸੰਘਣੇ ਜੰਗਲ ਵਿੱਚ ਜਿਉਂਦੀ ਕਿਵੇਂ ਹੈ। ਇਹ ਲੂੰਬੜੀ ਭੱਜ ਨਹੀਂ ਸਕਦੀ, ਚੱਲ ਨਹੀਂ ਸਕਦੀ, ਤਾਂ ਕਿਵੇਂ ਇਹ ਆਪਣੇ ਖਾਣੇ ਦਾ ਪ੍ਰਬੰਧ ਕਰਦੀ ਹੋਵੇਗੀ? ਕਿਵੇਂ ਇਹ ਲੂੰਬੜੀ ਆਪਣੇ ਆਪ ਨੂੰ ਇਸ ਜੰਗਲ ਵਿੱਚ ਦੂਜੇ ਜਾਨਵਰਾਂ ਤੋਂ ਬਚਾਉਂਦੀ ਹੋਵੇਗੀ? ਇਹ ਗੱਲ ਉਹ ਆਦਮੀ ਸੋਚ ਹੀ ਰਿਹਾ ਸੀ ਕਿ ਅਚਾਨਕ ਝਾੜੀਆਂ ਦੇ ਵਿੱਚੋਂ ਤੋਂ ਕਿਸੇ ਨੇ ਆਉਣ ਦੀ ਆਵਾਜ਼ ਆਉਂਦੀ ਹੈ। ਤਦ ਉੱਥੇ ਇੱਕ ਸ਼ੇਰ ਆ ਜਾਂਦਾ ਹੈ।
ਜਿਸ ਦੇ ਮੂੰਹ ਦੇ ਵਿੱਚ ਮਾਸ ਦਾ ਟੁਕੜਾ ਹੁੰਦਾ ਹੈ ਤੇ ਉਹ ਸ਼ੇਰ ਉਸ ਅਪਾਹਿਜ ਲੂੰਬੜੀ ਵੱਲ ਵੱਧ ਰਿਹਾ ਹੁੰਦਾ ਤੇ ਸ਼ੇਰ ਨੂੰ ਦੇਖ ਕੇ ਦੂਜੇ ਜਾਨਵਰ ਉੱਥੋਂ ਭੱਜ ਜਾਂਦੇ ਨੇ ਤੇ ਹੁਣ ਉਹ ਉੱਥੇ ਸਿਰਫ ਲੂੰਬੜੀ ਹੀ ਰਹਿ ਜਾਂਦੀ ਹੈ। ਇਹ ਦੇਖ ਕੇ ਆਦਮੀ ਆਪਣੀ ਜਾਨ ਬਚਾਉਣ ਲਈ ਇੱਕ ਰੁੱਖ 'ਤੇ ਚੜ੍ਹ ਜਾਂਦਾ ਹੈ ਤੇ ਫਿਰ ਜੋ ਹੁੰਦਾ ਹੈ ਉਸ ਨੂੰ ਦੇਖ ਕੇ ਉਹ ਆਦਮੀ ਹੈਰਾਨ ਹੋ ਜਾਂਦਾ ਹੈ। ਉਹ ਸ਼ੇਰ ਮਾਸ ਦਾ ਟੁਕੜਾ ਲੂੰਬੜੀ ਦੇ ਸਾਹਮਣੇ ਰੱਖ ਦਿੰਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਇਹ ਦ੍ਰਿਸ਼ ਦੇਖਣ ਤੋਂ ਬਾਅਦ ਉਹ ਆਦਮੀ ਹੈਰਾਨ ਹੋ ਜਾਂਦਾ ਹੈ ਤੇ ਉੱਪਰ ਵਾਲੇ ਦੀ ਯੋਜਨਾ ਦੇਖ ਕੇ ਉਹ ਮਨ ਹੀ ਮਨ ਖੁਸ਼ ਹੋ ਜਾਂਦਾ ਹੈ ਤੇ ਫਿਰ ਉਹ ਸੋਚਦਾ ਹੈ ਕਿ ਪਰਮਾਤਮਾ ਕੋਲ ਸਭ ਦੇ ਲਈ ਕੋਈ ਨਾ ਕੋਈ ਯੋਜਨਾ ਹੁੰਦੀ ਹੀ ਹੈ ਤੇ ਜੇ ਪਰਮਾਤਮਾ ਕੋਲ ਲੂੰਬੜੀ ਲਈ ਯੋਜਨਾ ਹੈ ਤਾਂ ਜ਼ਰੂਰ ਮੇਰੇ ਲਈ ਵੀ ਉਸ ਕੋਲ ਕੋਈ ਨਾ ਕੋਈ ਯੋਜਨਾ ਜ਼ਰੂਰ ਹੋਵੇਗੀ। ਤੇ ਫਿਰ ਉਹ ਆਦਮੀ ਉੱਥੋਂ ਥੋੜ੍ਹੀ ਦੂਰ ਅੱਗੇ ਚਲਾ ਜਾਂਦਾ ਹੈ ਤੇ ਇੱਕ ਰਸਤੇ ਦੇ ਇੱਕ ਪਾਸੇ ਇੱਕ ਵੱਡਾ ਸਾਰਾ ਰੁੱਖ ਦੇਖ ਕੇ ਉਸਦੇ ਹੇਠਾਂ ਬੈਠ ਜਾਂਦਾ ਹੈ, ਇਹ ਸੋਚ ਕੇ ਕਿ ਮੇਰੇ ਲਈ ਕੋਈ ਨਾ ਕੋਈ ਖਾਣਾ ਲੈ ਕੇ ਜ਼ਰੂਰ ਆਵੇਗਾ। ਸ਼ਾਮ ਤੱਕ ਉਹ ਉਸੇ ਜਗ੍ਹਾ 'ਤੇ ਬੈਠ ਕੇ ਉਡੀਕ ਕਰਦਾ ਰਿਹਾ, ਪਰ ਕੋਈ ਵੀ ਉਸਦੇ ਲਈ ਖਾਣਾ ਲੈ ਕੇ ਨਹੀਂ ਆਉਂਦਾ। ਆਖਰਕਾਰ ਜਦੋਂ ਉਸ ਤੋਂ ਭੁੱਖ ਬਰਦਾਸ਼ਤ ਨਹੀਂ ਹੋਈ ਤਾਂ ਉਹ ਖੁਦ ਹੀ ਖਾਣੇ ਦੀ ਤਲਾਸ਼ ਵਿੱਚ ਨਿਕਲ ਪੈਂਦਾ ਹੈ। ਉਹ ਰਸਤੇ ਵਿੱਚ ਜਾ ਹੀ ਰਿਹਾ ਹੁੰਦਾ ਹੈ ਕਿ ਤਦ ਉਸ ਨੂੰ ਰਸਤੇ ਦੇ ਵਿੱਚ ਇੱਕ ਬਜ਼ੁਰਗ ਆਦਮੀ ਮਿਲਦਾ ਹੈ। ਉਹ ਆਲਸੀ ਆਦਮੀ ਉਸ ਨੂੰ ਕਹਿੰਦਾ ਕਿ ਮੈਨੂੰ ਭੁੱਖ ਲੱਗੀ ਹੈ, ਤੁਹਾਡੇ ਕੋਲ ਕੁਝ ਖਾਣ ਲਈ ਹੈ ਤਾਂ ਕਿਰਪਾ ਕਰਕੇ ਮੈਨੂੰ ਦੇ ਦਿਓ। ਤਾਂ ਉਹ ਬਜ਼ੁਰਗ ਆਦਮੀ ਉਸ ਨੂੰ ਕੁਝ ਭੋਜਨ ਤੇ ਪਾਣੀ ਦਿੰਦਾ ਹੈ। ਖਾਣਾ ਖਾਣ ਤੋਂ ਬਾਅਦ ਉਹ ਆਦਮੀ ਉਸ ਬਜ਼ੁਰਗ ਆਦਮੀ ਨੂੰ ਕਹਿੰਦਾ ਹੈ ਕਿ ਬਾਬਾ, ਅੱਜ ਮੈਂ ਜੋ ਦੇਖਿਆ ਤੁਸੀਂ ਉਸ 'ਤੇ ਵਿਸ਼ਵਾਸ ਨਹੀਂ ਕਰੋਗੇ। ਉਸ ਨੇ ਸਾਰੀ ਘਟਨਾ ਦੱਸੀ ਅਤੇ ਕਹਿਣ ਲੱਗਾ ਕਿ ਪਰਮਾਤਮਾ ਕੋਲ ਮੇਰੇ ਲਈ ਕੋਈ ਨਾ ਕੋਈ ਕੰਮ ਜਾਂ ਯੋਜਨਾ ਜ਼ਰੂਰ ਹੋਵੇਗੀ, ਪਰ ਰੱਬ ਨੇ ਉਸ ਲੂੰਬੜੀ ਉੱਤੇ ਆਪਣੀ ਦਇਆ ਦਿਖਾਈ, ਮੇਰੇ ਉੱਤੇ ਮੇਰੇ ਲਈ ਲੈ ਕੇ ਨਹੀਂ ਆਇਆ। ਤਦ ਉਸ ਬਜ਼ੁਰਗ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਸੱਚ ਹੈ ਕਿ ਪਰਮਾਤਮਾ ਕੋਲ ਸਾਰਿਆਂ ਲਈ ਕੋਈ ਨਾ ਕੋਈ ਯੋਜਨਾ ਜ਼ਰੂਰ ਹੁੰਦੀ ਹੈ, ਤੇਰੇ ਲਈ ਵੀ ਹੈ, ਪਰ ਤੂੰ ਉਸ ਨੂੰ ਗਲਤ ਤਰੀਕੇ ਨਾਲ ਸਮਝ ਲਿਆ। ਉਹ ਤੈਨੂੰ ਲੂੰਬੜੀ ਨਹੀਂ ਸਗੋਂ ਤੈਨੂੰ ਉਹ ਸ਼ੇਰ ਦੀ ਤਰ੍ਹਾਂ ਬਣਾਉਣਾ ਚਾਹੁੰਦਾ ਸੀ। ਜੇਕਰ ਅਸੀਂ ਵੀ ਆਪਣੇ ਜੀਵਨ ਨੂੰ ਧਿਆਨ ਨਾਲ ਦੇਖੀਏ ਤਾਂ ਸਾਨੂੰ ਇਸ ਕਹਾਣੀ ਤੋਂ ਇਹ ਪਤਾ ਲੱਗਦਾ ਹੈ ਕਿ ਜ਼ਿੰਦਗੀ ਸਬਕਾਂ ਨਾਲ ਭਰੀ ਪਈ ਹੈ ਤੇ ਹਰ ਇੱਕ ਪਲ ਦਾ ਇੱਕ ਡੂੰਘਾ ਮਤਲਬ ਹੁੰਦਾ ਹੈ। ਮੰਨਿਆ ਕਿ ਉਹ ਲੂੰਬੜੀ ਸਿਰਫ ਬੈਠੀ ਸੀ ਤੇ ਉਹ ਸਿਰਫ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਉਸ ਦੇ ਨਾਲ ਕੋਈ ਚੰਗੀ ਚੀਜ਼ ਹੋਵੇਗੀ, ਪਰ ਉਹ ਆਦਮੀ ਇਹ ਭੁੱਲ ਗਿਆ ਸੀ ਕਿ ਲੂੰਬੜੀ ਮਜਬੂਰ ਸੀ। ਪਰ ਅਸੀਂ ਉਹ ਲੂੰਬੜੀ ਵਰਗੇ ਮਜਬੂਰ ਤੇ ਲਾਚਾਰ ਨਹੀਂ ਹਾਂ। ਪਰ ਅਸੀਂ ਉਹ ਲੂੰਬੜੀ ਵਰਗੇ ਮਜਬੂਰ ਤੇ ਲਾਚਾਰ ਨਹੀਂ ਹਾਂ। ਉੱਪਰ ਵਾਲੇ ਨੇ ਸਮਰੱਥਾ ਦਿੱਤੀ ਹੈ ਆਪਣਾ ਕਰਮ ਕਰਨ ਦੀ। ਬਿਲਕੁਲ ਉਸ ਸ਼ੇਰ ਦੀ ਤਰ੍ਹਾਂ ਸਾਡੇ ਕੋਲ ਖੁਦ ਦੀ ਤਾਕਤ ਤੇ ਸਮਰੱਥਾ ਹੈ ਖੁਦ ਦੇ ਹਾਲਾਤਾਂ ਨੂੰ ਬਦਲਣ ਦੀ, ਪਰ ਉਸ ਲਈ ਤੁਹਾਨੂੰ ਯਤਨ ਕਰਨੇ ਹਨ।
ਤਦ ਹੀ ਤੁਸੀਂ ਉਸ ਸ਼ੇਰ ਦੀ ਤਰ੍ਹਾਂ ਬਣ ਸਕਦੇ ਹੋ। ਇੱਕ ਹੋਰ ਤੁਹਾਡੇ ਸਾਹਮਣੇ ਕਹਾਣੀ ਪੇਸ਼ ਕਰਦੇ ਹਾਂ। ਇੱਕ ਰਾਜ ਦਾ ਇੱਕ ਰਾਜਾ ਸੀ, ਉਸ ਦਾ ਇੱਕ ਵਫਾਦਾਰ ਮੰਤਰੀ ਸੀ। ਰਾਜੇ ਦਾ ਮੰਤਰੀ ਬਹੁਤ ਬੁੱਧੀਮਾਨ ਸੀ। ਉਹ ਅਕਸਰ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਇੱਕ ਵਾਰ ਰਾਜਾ ਆਪਣੇ ਸਿੰਘਾਸਨ 'ਤੇ ਬੈਠਾ ਸੀ, ਮੰਤਰੀ ਵੀ ਉਹਦੇ ਕੋਲ ਬੈਠਾ ਸੀ। ਅਚਾਨਕ ਮੰਤਰੀ ਦੀ ਤਲਵਾਰ ਉਸ ਦੇ ਹੱਥੋਂ ਛੁੱਟ ਕੇ ਰਾਜੇ ਦੇ ਪੈਰ 'ਤੇ ਡਿੱਗ ਜਾਂਦੀ ਤੇ ਰਾਜੇ ਦੇ ਪੈਰ ਦੀ ਉਂਗਲੀ ਕੱਟ ਜਾਂਦੀ ਹੈ। ਤਦ ਮੰਤਰੀ ਨੇ ਕਿਹਾ ਕਿ ਮਹਾਰਾਜ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਰਾਜਾ ਇਹ ਸੁਣ ਕੇ ਬੜਾ ਗੁੱਸੇ ਹੋਇਆ। ਉਸਨੇ ਮੰਤਰੀ ਤੋਂ ਪੁੱਛਿਆ ਕਿ ਮੇਰੀ ਉਂਗਲ ਕੱਟ ਗਈ ਤੇ ਤੂੰ ਕਹਿ ਰਿਹਾ ਕਿ ਚੰਗੇ ਲਈ ਹੋਇਆ, ਇਸ ਵਿੱਚ ਭਲਾ ਚੰਗਾ ਹੀ ਹੈ। ਰਾਜਾ ਗੁੱਸੇ ਹੋ ਗਿਆ ਤੇ ਮੰਤਰੀ ਨੂੰ ਜੇਲ੍ਹ ਦੇ ਵਿੱਚ ਕੈਦ ਕਰਨ ਦਾ ਹੁਕਮ ਦੇ ਦਿੱਤਾ। ਮੰਤਰੀ ਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਹੋਇਆ ਤੇ ਜੇਲ੍ਹ ਜਾਂਦੇ ਸਮੇਂ ਉਸਨੇ ਰਾਜੇ ਨੂੰ ਫਿਰ ਤੋਂ ਕਿਹਾ ਕਿ ਮਹਾਰਾਜ, ਜੋ ਵੀ ਹੁੰਦਾ ਚੰਗੇ ਲਈ ਹੁੰਦਾ। ਰਾਜਾ ਇਹ ਸੁਣ ਕੇ ਹੈਰਾਨ ਹੋ ਗਿਆ ਕਿ ਉਸਨੇ ਸੋਚਿਆ ਕਿ ਇਹ ਕਿੰਨਾ ਅਜੀਬ ਵਿਅਕਤੀ ਹੈ, ਜੇਲ੍ਹ ਜਾਂਦਾ ਵੀ ਕਹਿ ਰਿਹਾ ਹੈ ਕਿ ਜੋ ਹੁੰਦਾ ਚੰਗੇ ਲਈ ਹੁੰਦਾ। ਇਸ ਘਟਨਾ ਨੂੰ 3 ਮਹੀਨੇ ਬੀਤ ਗਏ। ਇੱਕ ਦਿਨ ਰਾਜਾ ਆਪਣੇ ਸੈਨਿਕ ਦੇ ਨਾਲ ਘੋੜਿਆਂ 'ਤੇ ਸਵਾਰ ਹੋ ਕੇ ਸ਼ਿਕਾਰ ਦੇ ਲਈ ਗਿਆ। ਉਹ ਸਾਰੇ ਇੱਕ ਸੰਘਣੇ ਜੰਗਲ ਵਿੱਚ ਅੰਦਰ ਚਲੇ ਗਏ। ਰਾਜਾ ਇੱਕ ਹਿਰਨ ਦਾ ਪਿੱਛਾ ਕਰਦੇ ਹੋਏ ਸੰਘਣੇ ਜੰਗਲ ਵਿੱਚ ਅੱਗੇ ਨਿਕਲ ਗਿਆ ਤੇ ਆਪਣੇ ਸੈਨਿਕਾਂ ਤੋਂ ਵੱਖ ਹੋ ਗਿਆ। ਹਾਲਾਂਕਿ ਉਹ ਹਿਰਨ ਨੂੰ ਫੜ ਤਾਂ ਨਹੀਂ ਸਕਿਆ, ਪਰ ਉਹ ਆਪਣਾ ਰਸਤਾ ਭੁੱਲ ਗਿਆ ਤੇ ਜੰਗਲ ਵਿੱਚ ਗਵਾਚ ਗਿਆ। ਜਦੋਂ ਰਾਜੇ ਨੂੰ ਇਹ ਅਹਿਸਾਸ ਹੋਇਆ ਕਿ ਉਹ ਬਹੁਤ ਦੂਰ ਆ ਚੁੱਕਾ ਹੈ, ਤਾਂ ਉਹ ਜੰਗਲ ਤੋਂ ਬਾਹਰ ਨਿਕਲਣ ਦਾ ਰਸਤਾ ਲੱਭਣ ਲੱਗਾ। ਅਚਾਨਕ ਰਾਜੇ ਨੂੰ ਉਸ ਜੰਗਲ ਵਿੱਚ ਰਹਿਣ ਵਾਲੇ ਆਦੀਵਾਸੀਆਂ ਦੇ ਇੱਕ ਟੋਲੇ ਨੇ ਘੇਰ ਲਿਆ। ਉਹ ਆਦੀਵਾਸੀ ਰਾਜੇ ਦੇ ਰਾਜ ਵਿੱਚ ਨਹੀਂ ਸੀ ਤੇ ਉਹ ਰਾਜੇ ਨੂੰ ਪਛਾਣਦੇ ਵੀ ਨਹੀਂ ਸੀ। ਇਸ ਲਈ ਉਹਨਾਂ ਨੇ ਰਾਜੇ ਨੂੰ ਫੜ ਲਿਆ ਤੇ ਆਪਣੇ ਕਬੀਲੇ ਵਿੱਚ ਲੈ ਗਏ। ਤੇ ਉਹ ਆਦੀਵਾਸੀ ਇੱਕ ਅਜਿਹੇ ਇਨਸਾਨ ਦੀ ਭਾਲ ਵਿੱਚ ਸੀ ਜਿਹਨੂੰ ਉਹ ਮਾਰ ਕੇ ਆਪਣੇ ਦੇਵਤੇ ਨੂੰ ਖੁਸ਼ ਕਰਨ ਲਈ ਬਲੀ ਦੇ ਸਕਣ। ਰਾਜਾ ਉਹਨਾਂ ਤੋਂ ਆਪਣੀ ਜਾਨ ਦੀ ਭੀਖ ਮੰਗ ਰਿਹਾ ਸੀ, ਪਰ ਉਹਨਾਂ ਆਦੀਵਾਸੀਆਂ ਨੂੰ ਭਾਸ਼ਾ ਸਮਝ ਨਹੀਂ ਆਈ। ਉਹਨਾਂ ਨੇ ਖੁਸ਼ੀ ਵਿੱਚ ਢੋਲ ਵਜਾਉਣੇ ਸ਼ੁਰੂ ਕਰ ਦਿੱਤੇ। ਉਹ ਰਾਜੇ ਨੂੰ ਆਪਣੇ ਕਬੀਲੇ ਵਿੱਚ ਲੈ ਆਏ ਤੇ ਉਸ ਨੂੰ ਨਵੇਂ ਕੱਪੜੇ ਪਹਿਨਾਏ। ਉਸ ਦੇ ਗਲੇ ਦੇ ਵਿੱਚ ਫੁੱਲਾਂ ਦੀ ਮਾਲਾ ਪਾਈ ਗਈ ਤੇ ਉਸ ਨੂੰ ਬਲੀ ਲਈ ਤਿਆਰ ਕੀਤਾ ਗਿਆ। ਠੀਕ ਜਦੋਂ ਰਾਜੇ ਨੂੰ ਮਾਰਨ ਵਾਲੇ ਸੀ, ਕਬੀਲੇ ਦੇ ਮੁਖੀ ਨੇ ਦੇਖਿਆ ਕਿ ਰਾਜੇ ਦੇ ਪੈਰ ਦੀ ਇੱਕ ਉਂਗਲੀ ਕੱਟੀ ਹੋਈ ਹੈ। ਦੇਖ ਕੇ ਉਸਨੇ ਢੋਲ ਵਜਾਉਣ ਵਾਲਿਆਂ ਨੂੰ ਹੁਕਮ ਦਿੱਤਾ ਤੇ ਰਾਜੇ ਦੀ ਬਲੀ ਦੇਣ ਤੋਂ ਰੋਕ ਦਿੱਤਾ ਤੇ ਕਹਿਣ ਲੱਗਾ ਕਿ ਇਸ ਮਨੁੱਖ ਦੀ ਬਲੀ ਨਹੀਂ ਦੇ ਸਕਦੇ, ਕਿਉਂਕਿ ਇਹ ਅਧੂਰਾ ਹੈ।
ਤੇ ਅਧੂਰੇ ਮਨੁੱਖ ਦੀ ਬਲੀ ਦਿੱਤੀ ਨਹੀਂ ਜਾਂਦੀ ਤਾਂ ਦੇਵਤਾ ਖੁਸ਼ ਨਹੀਂ ਹੋਣਗੇ, ਗੁੱਸੇ ਹੋ ਜਾਣਗੇ। ਇਸ ਲਈ ਉਹਨਾਂ ਨੇ ਰਾਜੇ ਨੂੰ ਛੱਡਣ ਦਾ ਫੈਸਲਾ ਕਰ ਲਿਆ। ਰਾਜਾ ਖੁਸ਼ੀ-ਖੁਸ਼ੀ ਜੰਗਲ ਤੋਂ ਆਪਣੇ ਮਹਿਲ ਵਿੱਚ ਵਾਪਸ ਆ ਗਿਆ। ਵਾਪਸ ਆ ਕੇ ਉਸਨੇ ਸੋਚਿਆ ਕਿ ਜੇ ਮੇਰੇ ਪੈਰ ਦੀ ਉਂਗਲੀ ਕੱਟੀ ਨਾ ਹੁੰਦੀ ਤਾਂ ਉਹ ਆਦੀਵਾਸੀ ਅੱਜ ਮੈਨੂੰ ਮਾਰ ਦਿੰਦੇ। ਇਸ ਦਾ ਮਤਲਬ ਮੰਤਰੀ ਸਹੀ ਹੈ, ਜੋ ਵੀ ਹੋਇਆ ਚੰਗੇ ਲਈ ਹੋਇਆ। ਰਾਜੇ ਨੇ ਸੈਨਿਕਾਂ ਨੂੰ ਤੁਰੰਤ ਹੁਕਮ ਦਿੱਤਾ ਕਿ ਮੰਤਰੀ ਨੂੰ ਜੇਲ੍ਹ ਤੋਂ ਬਾਹਰ ਕੱਢੋ। ਰਾਜੇ ਨੇ ਤੁਰੰਤ ਮੰਤਰੀ ਨੂੰ ਜੇਲ੍ਹ ਤੋਂ ਬਾਹਰ ਕੀਤਾ ਤੇ ਮੰਤਰੀ ਤੋਂ ਪੁੱਛਿਆ ਕਿ ਉਸ ਦਿਨ ਮੇਰੀ ਉਂਗਲੀ ਕੱਟ ਗਈ ਸੀ, ਇਹ ਮੇਰੇ ਲਈ ਭਲੇ ਲਈ ਹੋਇਆ ਤੇ ਮੈਂ ਇਹ ਸਮਝ ਗਿਆ ਹਾਂ। ਮੈਨੂੰ ਇਹ ਦੱਸੋ ਕਿ 3 ਮਹੀਨੇ ਜੇਲ੍ਹ ਵਿੱਚ ਰਹੇ ਤੇ ਤੁਹਾਡੇ ਨਾਲ ਕਿਹੜਾ ਤੁਹਾਨੂੰ ਕਸ਼ਟ ਸਹਿਣਾ ਪਿਆ, ਤੁਹਾਡੇ ਨਾਲ ਕਿਹੜਾ ਭਲਾ ਹੋਇਆ? ਮੰਤਰੀ ਮੁਸਕਰਾਇਆ ਤੇ ਬੋਲਿਆ, ਮਹਾਰਾਜ, ਮੈਂ ਤੁਹਾਡਾ ਮੰਤਰੀ ਸੀ ਤੇ ਮੈਂ ਹਮੇਸ਼ਾ ਤੁਹਾਡੇ ਨਾਲ ਰਹਿੰਦਾ ਸੀ। ਜੇ ਮੈਂ ਜੇਲ੍ਹ ਵਿੱਚ ਨਾ ਹੁੰਦਾ ਤਾਂ ਉਸ ਦਿਨ ਵੀ ਤੁਹਾਡੇ ਨਾਲ ਹੋਣਾ ਸੀ। ਮਹਾਰਾਜ, ਤੁਹਾਡੀ ਕੱਟੀ ਉਂਗਲੀ ਦੇਖ ਕੇ ਉਹਨਾਂ ਨੇ ਤਾਂ ਤੁਹਾਨੂੰ ਛੱਡ ਦਿੱਤਾ, ਪਰ ਮੇਰਾ ਸਰੀਰ ਤਾਂ ਪੂਰਾ ਸੀ। ਜੇ ਮੈਂ ਤੁਹਾਡੇ ਨਾਲ ਹੁੰਦਾ ਤਾਂ ਉਹ ਮੇਰੀ ਬਲੀ ਜ਼ਰੂਰ ਦਿੰਦੇ। ਇਸ ਲਈ ਚੰਗਾ ਹੋਇਆ ਕਿ ਮੈਂ ਉਸ ਦਿਨ ਤੁਹਾਡੇ ਨਾਲ ਨਹੀਂ ਸੀ, ਮੈਂ ਜੇਲ੍ਹ ਵਿੱਚ ਸੀ। ਇਸ ਨਾਲ ਤੁਹਾਡੀ ਵੀ ਜਾਨ ਬਚ ਗਈ ਤੇ ਮੇਰੀ ਵੀ ਜਾਨ ਬਚ ਗਈ। ਇਸ ਲਈ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜੋ ਵੀ ਹੁੰਦਾ ਚੰਗੇ ਲਈ ਹੁੰਦਾ ਹੈ। ਜੇ ਅਸੀਂ ਆਪਣੇ ਜੀਵਨ ਵਿੱਚ ਵੇਖੀਏ ਤਾਂ ਸਾਡੇ ਜੀਵਨ ਵਿੱਚ ਕਈ ਵਾਰ ਅਜਿਹਾ ਸਮਾਂ ਆਉਂਦਾ ਜਦੋਂ ਸਾਨੂੰ ਲੱਗਦਾ ਕਿ ਸਾਡੇ ਨਾਲ ਬਹੁਤ ਬੁਰਾ ਹੋ ਰਿਹਾ ਹੈ ਜਾਂ ਬੇਵਜ੍ਹਾ ਹੋ ਰਿਹਾ ਹੈ, ਪਰ ਕੁਝ ਸਮੇਂ ਬਾਅਦ ਜੇ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਕਿ ਉਸ ਸਮੇਂ ਜੋ ਵੀ ਹੋਇਆ ਉਹ ਚੰਗੇ ਲਈ ਹੋਇਆ। ਦਰਅਸਲ ਅਸੀਂ ਹਰ ਘਟਨਾ ਨੂੰ ਆਪਣੀ ਬੁੱਧੀ ਨਾਲ ਮਾਪਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲ ਵਿੱਚ ਸਾਡੀ ਬੁੱਧੀ ਵੀ ਸੀਮਤ ਹੁੰਦੀ ਹੈ। ਅਸੀਂ ਆਪਣੀ ਸੀਮਤ ਬੁੱਧੀ ਨਾਲ ਕਿਸੇ ਘਟਨਾ ਦੇ ਯੋਗ ਜਾਂ ਅਯੋਗ ਹੋਣ ਦਾ ਅਨੁਮਾਨ ਨਹੀਂ ਲਗਾ ਸਕਦੇ। ਪੂਰਾ ਸੰਸਾਰ ਕਰਮ ਉੱਪਰ ਆਧਾਰਿਤ ਹੈ। ਜੋ ਚੰਗੇ ਕਰਮ ਕਰਦਾ ਹੈ ਉਸ ਨੂੰ ਸੁੱਖ ਮਿਲਦਾ ਹੈ ਤੇ ਜੋ ਬੁਰੇ ਕਰਮ ਕਰਦਾ ਹੈ ਉਸ ਨੂੰ ਦੁੱਖ ਮਿਲਦਾ ਹੈ। ਇਸ ਲਈ ਜੇ ਤੁਸੀਂ ਕਿਸੇ ਵੀ ਦੌਰ ਦੇ ਵਿੱਚ ਗੁਜ਼ਰ ਰਹੇ ਹੋ ਤਾਂ ਹਮੇਸ਼ਾ ਯਾਦ ਰੱਖੋ ਕਿ ਤੁਹਾਡੇ ਬੁਰੇ ਕਰਮ ਕੱਟੇ ਜਾ ਰਹੇ ਨੇ ਤੇ ਪ੍ਰਕਿਰਤੀ ਤੁਹਾਨੂੰ ਤੁਹਾਡੇ ਬੁਰੇ ਕਰਮਾਂ ਦਾ ਫਲ ਦੇ ਰਹੀ ਹੈ, ਹਰ ਸਮੇਂ ਉੱਨਤੀ ਵੱਲ ਲੈ ਕੇ ਜਾ ਰਹੀ ਹੈ। ਇਹ ਸ੍ਰਿਸ਼ਟੀ ਸਾਡੇ ਦੁਸ਼ਮਣਾਂ ਦੁਆਰਾ ਨਹੀਂ ਬਣਾਈ ਗਈ, ਰੱਬ ਦੁਆਰਾ ਬਣਾਈ ਗਈ। ਇਸ ਲਈ ਇਸ ਦੁਨੀਆ ਵਿੱਚ ਕੁਝ ਵੀ ਗਲਤ ਨਹੀਂ ਹੋ ਸਕਦਾ। ਸੋ ਆਪਣੇ ਦਿਮਾਗ ਤੋਂ ਇਹ ਖਿਆਲ ਕੱਢ ਦਿਓ ਕਿ ਤੁਹਾਡੇ ਨਾਲ ਕੁਝ ਬੁਰਾ ਹੋ ਸਕਦਾ ਹੈ ਤੇ ਹਮੇਸ਼ਾ ਯਾਦ ਰੱਖੋ ਕਿ ਕਦੇ-ਕਦੇ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।